ਚੈਨਲ Punjab Aala Podcast ਦੇ ਉੱਪਰ ਤੁਹਾਡਾ ਸਵਾਗਤ ਕਰਦਾ ਮੈਂ ਕੁਲਵਿੰਦਰ ਔਲਖ। ਦੋਸਤੋ, ਅੱਜ ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਦਿਲਚਸਪ ਕਿੱਤੇ ਦੇ ਨਾਲ ਤੁਹਾਡੇ ਨਾਲ ਜੁੜੇ ਹੋਏ ਹਾਂ। ਉਸ ਦਿਲਚਸਪ ਕਿੱਤੇ ਦੇ ਬਾਰੇ ਦੱਸਣਾ ਤੇ ਤੁਹਾਨੂੰ ਲੈ ਕੇ ਜਾਣਾ ਅਸੀਂ ਖੁਸ਼ਬੂਆਂ ਦੀ ਹੱਟੀ ਤੇ। ਹਾਂ, ਬਿਲਕੁਲ ਖੁਸ਼ਬੂਆਂ ਦੀ ਹੱਟੀ, ਜਿੱਥੇ ਮਹਿੰਗੇ ਮਹਿੰਗੇ ਦੁਬਈ ਦੇ ਇਤਰ, ਅਤਰ, ਅਸੀਂ ਇਤਰ ਵੀ ਕਹਿ ਦਿੰਦੇ ਹਾਂ, ਅਤਰ ਵੀ ਕਹਿ ਦਿੰਦੇ ਹਾਂ, perfume ਕਹਿ ਦਿੰਦੇ ਹਾਂ, ਵਿਕਦੇ ਆ। ਤੇ ਜ਼ਿਲ੍ਹਾ Sri Muktsar Sahib ਦੀ ਧਰਤੀ ਤੇ ਖੜ੍ਹੇ ਆ, ਕਿਉਂਕਿ ਗਰਮੀ ਦਾ ਸੀਜ਼ਨ ਹੈ ਤੇ ਪਸੀਨੇ ਦੀ ਬਦਬੂ ਤੋਂ ਹਰੇਕ ਜਣਾ ਪਰੇਸ਼ਾਨ ਹੁੰਦਾ ਹੈ ਤੇ ਹਰ ਕੋਈ ਆਪਣੇ ਵਿੱਚੋਂ ਵਧੀਆ ਖੁਸ਼ਬੂ ਆਵੇ ਤੇ ਇਹ ਅਤਰ ਆ ਜਿਹੜੇ ਉਹ ਇਸਤੇਮਾਲ ਕਰਦਾ ਹੈ। ਤੇ ਆਪਾਂ ਦੇਖਾਂਗੇ, ਇਹਨਾਂ ਤੋਂ ਪੁੱਛਦੇ ਹਾਂ ਵੀ ਇਹ ਧੰਦਾ ਜਿਹੜਾ ਉਹ ਇਸ ਕਿੱਤੇ ਦੇ ਵਿੱਚ ਕਿੰਨਾ ਕੁ ਮੁਨਾਫਾ ਹੈ, ਕਿਵੇਂ ਕੋਈ ਵੀਰ ਇਸ perfume ਦਾ ਕਿੱਤਾ ਚਲਾ ਸਕਦਾ ਹੈ, ਕਿਉਂਕਿ ਬਹੁਤ ਸਾਰੇ ਯੰਗ ਏਜ ਦੇ ਮੁੰਡੇ ਕੁੜੀਆਂ ਜਿਹੜੇ ਉਹ perfume ਵੇਚਣ ਦੇ ਵਿੱਚ ਜਾਂ perfume ਖਰੀਦਣ ਦੇ ਵਿੱਚ ਦਿਲਚਸਪੀ ਰੱਖਦੇ ਆ। ਤੇ ਅੱਜ ਇਸ ਦਿਨ ਤੇ ਹੀ ਇਹਦੀ ਮੁਲਾਕਾਤ ਰਿਕਾਰਡ ਕਰਨ ਦਾ ਮੇਨ ਮਕਸਦ ਇਹ ਹੈ ਕਿਉਂਕਿ ਅੱਜ ਇੱਥੇ ਮਹਿੰਗੇ ਮਹਿੰਗੇ ਇਤਰਾਂ ਦੀ ਸੇਲ ਲੱਗੀ ਹੋਈ ਹੈ ਤੇ ਮਲਿਕ ਖਾਨ ਆ ਜਿਹੜੇ, ਉਹਨਾਂ ਦਾ ਅੱਜ ਜਨਮ ਦਿਨ ਹੈ। ਆਓ ਚੱਲਦੇ ਹਾਂ perfume ਖੁਸ਼ਬੂਆਂ ਦੀ ਹੱਟੀ ਦੇ ਉੱਪਰ।
ਉਹ ਮੈਂ ਉੱਧਰ ਸੀਗਾ, ਪਾਪਾ ਨੇ ਤਾਂ ਕਿ ਫਿਰ ਇੱਧਰ ਜਾਣਾ ਸੀ ਪਹਿਲਾਂ ਗੁਰਦੁਆਰੇ ਵਾਲੇ ਪਾਸੇ।
ਗ੍ਰਾਹਕਾਂ ਦੀ ਕਾਫੀ ਭੀੜ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਮੈਨੂੰ ਲੱਗਦਾ ਖਾਨ ਸਾਹਿਬ ਬਿਜ਼ੀ ਹੈ, ਪਰ ਫਿਰ ਵੀ ਤੁਹਾਡਾ ਸਮਾਂ ਲਵਾਂਗੇ। ਸਭ ਤੋਂ ਪਹਿਲਾਂ ਚੈਨਲ Punjab Aala Podcast ਦੇ ਵੱਲੋਂ ਤੁਹਾਨੂੰ ਤੁਹਾਡੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।
ਧੰਨਵਾਦ ਜੀ।
ਜੀ ਸਰੋਤਿਓ, ਇਹ ਮਲਿਕ ਖਾਨ ਸਾਹਿਬ ਨੇ ਤੇ ਇਹਨਾਂ ਦਾ ਹੀ ਇਹ ਅਤਰ ਦਾ ਕੰਮ ਆ। ਅਸੀਂ ਇਤਰ ਵੀ ਕਹਿ ਦਿੰਦੇ ਆ, perfume ਵੀ ਕਹਿ ਦਿੰਦੇ ਆ। ਦੁਬਈ ਦੇ ਜਿਹੜੇ ਮਹਿੰਗੇ ਵਿਕਣ ਵਾਲੇ ਅਤਰ ਹੈ, ਉਹਨਾਂ ਦੇ ਮਗਰ ਕਹਾਣੀ ਕੀ ਹੈ ਤੇ ਇਹ ਸਾਰੀ ਜਾਣਕਾਰੀ ਅਸੀਂ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਫਿਰ ਤੋਂ ਮੁਬਾਰਕਬਾਦ ਦਿੰਦੇ ਆ ਇਹਨਾਂ ਦੇ ਜਨਮ ਦਿਨ ਦੀ।
ਸ਼ੁਕਰੀਆ ਬਾਈ ਜੀ।
ਤੇ Punjab Aala Podcast ਚੈਨਲ ਦੇ ਉੱਪਰ ਤੁਹਾਡਾ ਸਵਾਗਤ ਹੈ।
ਜੀ, ਠੀਕ ਹੈ, thank you ਬਾਈ। ਤੇ ਅਤਰਾਂ ਦੇ ਰਿਲੇਟਡ ਬਈ, ਅਤਰ ਜਿਹੜੇ ਆਪਣੇ ਕੋਲੇ ਨੇ ਸਾਰੇ ਟੋਟਲੀ ਬ੍ਰਾਂਡ ਨੇ, ਜਿਵੇਂ ਹਰਭਜਨ ਭੱਜੀ ਐਡ ਕਰਦਾ, ਮਸ਼ਕ ਸਫੀ ਆਪਣੇ ਕੋਲੇ ਅਵੇਲੇਬਲ ਮਿਲੂਗਾ, ਬਲੂ ਸ਼ਨੈਲ ਹੋ ਗਿਆ, ਗੁੱਚੀ ਫਲੋਰਾ ਹੋ ਗਿਆ, ਤਕਰੀਬਨ ਜਿੰਨੇ ਵੀ ਫਰੈਗਨੈਂਸਾਂ ਨੇ ਦੁਬਈ ਦੀਆਂ ਸਾਰੀਆਂ ਆਪਣੇ ਕੋਲੇ ਅਵੇਲੇਬਲ ਮਿਲਣਗੀਆਂ। ਸਾਡੀਆਂ ਆਪਦੀਆਂ ਕਈ ਫਰੈਗਨੈਂਸਾਂ ਨੇ, ਕਿਉਂਕਿ ਸਾਡੇ ਜਿਹੜੇ ਪੁਰਸ਼ ਸੀ ਪਹਿਲਾਂ ਉਹ ਜੱਦੀ ਪੁਸ਼ਤੀ ਕੰਮ ਕਰਦੇ ਸੀ ਅਤਰਾਂ ਦਾ। ਤੇ ਆਯੁਰਵੈਦਿਕ ਦਵਾਖਾਨਾ ਵੀ ਰਿਹਾ ਸਾਡਾ ਵਿੱਚ ਹੀ, ਤੇ ਸਾਹਮਣੇ Punjab ਐਕਸਰਾ ਕਲੀਨਿਕ ਵੀ ਰਿਹਾ, ਤੇ ਅਤਰਾਂ ਦਾ ਕੰਮ ਵੀ ਸਾਡਾ ਬਹੁਤ ਪੁਰਾਣਾ ਹੈ। ਤੇ ਇਹਦੇ ਵਿੱਚ ਜਿਹੜੀਆਂ ਜੰਨਤ ਏ ਫਰਦੋਸ਼ ਹੋ ਗਿਆ, ਰੂਹ ਗੁਲਾਬ ਹੋ ਗਿਆ, ਕਲੀਆਂ ਦੀ ਖੁਸ਼ਬੂ ਹੋ ਗਈ, ਇਹ ਤਕਰੀਬਨ ਕਈ ਖੁਸ਼ਬੂਆਂ ਜਿਹੜੀਆਂ ਸਾਡੀਆਂ ਆਪ ਦੀਆਂ ਬਣੀਆਂ ਹੋਈਆਂ ਨੇ। ਸਭ ਤੋਂ ਜ਼ਿਆਦਾ ਪੋਪੂਲਰ ਜਿਹੜਾ ਅਤਰ ਹੈਗਾ ਸਾਡਾ ਇਸ ਟਾਈਮ ਬਾਦਸ਼ਾਹ ਚੱਲ ਰਿਹਾ।
ਜੀ, ਬਾਦਸ਼ਾਹ ਤੁਸੀਂ ਕਹਿੰਦੇ ਹੋ ਵੀ ਉਹ ਸਭ ਤੋਂ ਜ਼ਿਆਦਾ ਵਿਕਣ ਵਾਲਾ।
ਬਾਦਸ਼ਾਹ ਬਈ ਕਿਤੋਂ ਮਿਲ ਹੀ ਨਹੀਂ ਸਕਦਾ। ਬਾਦਸ਼ਾਹ ਦੇ ਵਿਊ ਇਹ ਨੇ, ਤੁਸੀਂ ਲਾ ਕੇ ਕਿਤੋਂ ਵਾਪਸ ਵੀ ਆ ਗਏ ਨਾ, 2 ਦਿਨ ਖੁਸ਼ਬੂ ਤੁਹਾਡੀ ਉੱਥੇ ਰਹੂਗੀ। ਜਿਹੜੇ ਜਿਹੜੇ ਪਰਸਨ ਨੂੰ ਤੁਸੀਂ ਟੱਚ ਵੀ ਕਰਦੇ ਹੋ, ਤੁਹਾਡੀ ਖੁਸ਼ਬੂ ਉਸ ਇਨਸਾਨ 'ਚ ਚਲੀ ਜਾਊਗੀ ਤੇ ਕੱਪੜੇ ਧੋਣ ਤੋਂ ਬਾਅਦ ਵੀ ਤੁਹਾਡੀ ਖੁਸ਼ਬੂ ਆਉਂਦੀ ਰਹੂਗੀ। ਬਾਦਸ਼ਾਹ ਦੀ ਜਿਹੜੀ ਫਰੈਗਨੈਂਸ ਆ ਬਈ, ਚਾਰ ਪੰਜ ਅਤਰਾਂ ਨੂੰ ਅਸੀਂ ਮਿਕਸ ਕਰਕੇ ਬਣਾਈ ਆ। ਉਹ ਸਾਨੂੰ ਪਤਾ ਵੀ ਅਸੀਂ ਕੀ ਪਾਇਆ, ਕੀ ਨਹੀਂ ਪਾਇਆ।
ਜੀ ਬਿਲਕੁਲ ਜੀ, ਖੁਸ਼ਬੂਆਂ ਦੀ ਹੱਟੀ ਤੇ ਖੜੇ ਆ ਤੇ ਇਹ ਹੱਟੀ ਹੈ ਜਿਹੜੀ ਖੁਸ਼ਬੂਆਂ ਦੀ, ਉਹ ਇਸ ਵੇਲੇ ਮਹਿਕ ਰਹੀ ਹੈ। ਬਿਲਕੁਲ ਜਿਹੜੇ perfume ਵਧੀਆ ਬਣੇ ਹੁੰਦੇ ਆ, ਉਹਨਾਂ ਦੀ ਮਹਿਕ ਹੈ ਜਿਹੜੀ ਉਹ ਬਰਕਰਾਰ ਰਹਿੰਦੀ ਹੈ ਤੇ ਕਹਿੰਦੇ ਆ ਵੀ "तुम मेरे साथ नहीं तो क्या हुआ, तुम्हारी खुशबू तो मेरे साथ है।" ਤੋ ਇਹ ਗੱਲ ਹੈ ਤੇ ਬਹੁਤ ਸੋਹਣਾ ਕੰਮ ਤੁਸੀਂ ਕਰਦੇ ਹੋ ਬਾਈ ਜੀ। ਥੋੜੀ ਜਿਹੀ ਜੇ ਤੁਸੀਂ, ਜਿਵੇਂ ਤੁਸੀਂ ਜੱਦੀ ਪੁਸ਼ਤੀ ਹਨਾ ਕੰਮ ਕਰਦੇ ਹੋ ਇਹ, ਤੇ ਥੋੜਾ ਜਿਹਾ ਸਾਨੂੰ ਇਤਰ ਬਾਰੇ ਇਹ ਗਿਆਨ ਜ਼ਰੂਰ ਦਿਓ ਵੀ ਕਿਵੇਂ ਬਣਦੇ ਆ, ਕੋਈ ਬੰਦਾ ਘਰੇ ਬਣਾ ਸਕਦਾ ਹੈ?
ਅਤਰ ਘਰੇ ਬਣ ਸਕਦਾ ਬਈ। ਇਹ ਜਿਵੇਂ ਗੁਲਾਬਾਂ ਦਾ ਅਤਰ ਲਾ ਲਓ, ਗੁਲਾਬ ਦੀਆਂ ਪੰਖੜੀਆਂ ਇਕੱਠੀਆਂ ਕਰ ਲਓ ਸਾਰੀਆਂ, ਉਹਨੂੰ ਇੱਕ ਮਝੋਲੇ 'ਚ ਪਾ ਕੇ ਤੇ ਉਹਦੇ ਵਿੱਚ ਇੱਕ ਸਰਾਈ ਲਾ ਦਿੱਤੀ ਆ, ਪੰਜਾਬੀ 'ਚ ਆਪਾਂ ਕਹਿੰਦੇ ਜਿਵੇਂ ਦਾਰੂ ਕੱਢਦੇ ਆ, ਠੀਕ ਹੈ ਨਾ?
ਜੀ।
ਉਹਦੇ ਵਿੱਚ ਲਾ ਕੇ ਸਰਾਈ, ਉਹਦੇ ਪਿੱਛੇ ਇੱਕ ਸਰਾਈ ਰੱਖੀ ਜਾਂਦੀ ਹੈ, ਜਿਹੜਾ ਉਹਦੇ ਵਿੱਚੋਂ ਓਇਲੀ ਫੋਮ ਹੁੰਦਾ, ਯਾਨੀ ਕਿ ਭਾਫ ਹੁੰਦੀ ਹੈ, ਉਹ ਸਰਾਈ ਦੇ ਵਿੱਚ ਚਲੀ ਜਾਂਦੀ ਹੈ ਸਾਰੇ ਗੁਲਾਬਾਂ ਦੀ। ਉਹ ਤੋਂ ਉਹ ਜਿਹੜਾ ਮੇਨ ਜਿਹੜਾ ਅਤਰ ਬਣਦਾ ਓਇਲੀ ਬੇਸ, ਉਹ ਸਰਾਈ ਦੇ ਵਿੱਚ ਜਾਂਦਾ, ਉਹਨੂੰ ਅਤਰ ਕਹਿ ਦਿੰਦੇ ਨੇ ਬਈ। ਇਹ 'ਚ ਕੋਈ ਅਲਕੋਹਲ ਨਹੀਂ ਹੁੰਦਾ। ਅਲੱਗ-ਅਲੱਗ ਜਿਵੇਂ ਹੁਣ ਜੰਨਤ ਫਰਦੋਸ਼ ਆ ਗਿਆ ਬਈ, ਉਹਦਾ ਕਹਿੰਦੇ ਰੰਗ ਹਰਾ, ਠੀਕ ਹੈ ਨਾ? ਉਹਦੇ ਵਿੱਚ ਗੁਲਾਬ ਪੈ ਜਾਂਦੇ ਨੇ, ਮੋਗਰਾ ਪੈ ਜਾਂਦਾ, ਕਲੀਆਂ ਪੈ ਜਾਂਦੀਆਂ ਨੇ ਤੇ ਕਸ਼ਮੀਰੀ ਘਾਹ ਹੁੰਦੀ ਆ ਉਹਦੇ 'ਚ। ਕਸ਼ਮੀਰੀ ਘਾਹ ਨਾਲ ਉਹ ਗ੍ਰੀਨ ਬਣ ਜਾਂਦਾ ਤੇ ਇੱਦਾਂ ਹੀ ਕਲੀਆਂ ਦਾ ਹੁੰਦਾ। ਤੇ ਜਿਹੜੇ ਬ੍ਰਾਂਡ ਆ ਗਏ ਬਈ, ਜਿਵੇਂ ਮਸ਼ਕ ਸਫੀ ਹੋ ਗਈ, ਉਹ ਦੁਬਈ ਵਾਲਿਆਂ ਨੂੰ ਪਤਾ, ਉਹ ਆਪਾਂ ਨੂੰ ਨਹੀਂ ਪਤਾ। ਜਿਵੇਂ ਬਲੈਕ ਜੈਗਵਾਰ, ਗੁੱਚੀ ਫਲੋਰਾ ਹੋ ਗਿਆ, ਉਹ ਉਹਨਾਂ ਨੂੰ ਪਤਾ ਬਈ।
ਜੀ, ਤੇ ਬਾਈ ਜੀ ਕੋਈ ਇਦਾਂ ਦਾ ਇਹ ਹੁੰਦਾ ਵੀ ਕਿਸੇ ਬੰਦੇ ਨੇ ਕੋਈ ਵੀ perfume ਹੈ ਜਿਹੜਾ ਉਹ ਯੂਜ਼ ਕਰ ਲੇ ਤਾਂ ਉਹ ਸਿਹਤ ਪੱਖੋਂ ਕੀ ਹੈ? ਵੀ ਕਈ ਵਾਰੀ ਸਕਿਨ ਕਿਸੇ ਦੀ ਬਹੁਤ ਸੈਂਸਿਟਿਵ ਹੁੰਦੀ ਹੈ ਤੇ ਇਹ ਮਤਲਬ ਕੱਪੜਿਆਂ ਤੇ ਹੀ ਲਾਉਣਾ ਚਾਹੀਦਾ, ਕਈ ਵਾਰੀ ਮੇਰੇ ਵਰਗਾ ਕੋਈ ਸਕਿਨ ਤੇ ਵੀ ਲਾ ਲੈਂਦਾ ਹੈ, ਹਨਾ? ਕੋਈ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਇਸ ਰੂਪ ਦੇ ਵਿੱਚ?
ਇਹ ਬਈ ਨੋਨ ਅਲਕੋਹਲ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਇੱਕ ਪੈਸੇ ਦਾ ਵੀ। ਜਿਹੜੇ ਬੰਦੇ ਨੂੰ ਅਲਰਜੀ ਵੀ ਹੈ ਨਾ, ਜਿਹੜੇ ਬੰਦੇ ਦੇ ਕੋਈ ਵੀ ਸਕਿਨ ਦੇ ਰਿਲੇਟਡ ਕੋਈ ਵੀ ਅਲਰਜੀ ਹੈ, ਉਹ ਬੰਦਾ ਵੀ ਲਾ ਲਓ, ਉਹਨੂੰ ਕੋਈ ਦਿੱਕਤ ਨਹੀਂ ਹੈਗੀ। ਇਸ 1% ਦਾ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ।
ਜੀ।
ਤੇ ਓਇਲੀ ਬੇਸ ਹੈ, ਬਿਲਕੁਲ ਅਲਕੋਹਲ ਫ੍ਰੀ ਹੈ ਇਹ, ਅਲਕੋਹਲ ਨਹੀਂ ਹੋਊਗਾ। ਜਿਹਦੇ ਵਿੱਚ ਅਲਕੋਹਲ ਹੋਊਗਾ, ਉਹ ਪਿੰਡਾ ਜ਼ਰੂਰ ਮਚਾਊਗਾ।
ਜੀ, ਤੇ ਜਿਹੜੇ ਬਾਜ਼ਾਰ ਦੇ ਵਿੱਚ ਇਤਰ ਵਿਕਦੇ ਆ ਤੇ ਜਿਹੜੇ ਬਾਈ ਮਲਿਕ ਹੋਰਾਂ ਕੋਲ ਇਤਰ ਵਿਕਦੇ ਆ, ਕੀ ਫਰਕ ਹੈ ਜੀ ਇਹਨਾਂ 'ਚ?
ਇਹਦਾ ਬਈ ਮੈਂ ਕੁਝ ਨਹੀਂ ਕਹਿ ਸਕਦਾ, ਉਹ ਉਹਨਾਂ ਨੇ ਵੇਚਣਾ, ਪਰ ਆਪਾਂ ਸ਼ੁੱਧ ਵੇਚਦੇ ਆ ਬਈ, ਸਾਡੇ ਕੋਲੇ ਤਾਂ ਹੀ ਭੀੜ ਰਹਿੰਦੀ ਆ।
ਤੁਸੀਂ ਵੇਖ ਸਕਦੇ ਹੋ ਸਰੋਤਿਓ ਵੀ ਬਹੁਤ ਸਾਰੇ ਭੀੜ ਅੱਜ ਜਮ੍ਹਾਂ ਹੈ ਤੇ ਇਹ ਸੱਜਣ ਮਿੱਤਰ ਜਿਹੜੇ ਹੈਗੇ ਆ, ਇਹ ਬਾਈ ਮਲਿਕ ਖਾਨ ਹੋਰਾਂ ਦੇ ਨਾਲ ਪਤਾ ਨਹੀਂ ਕਿੰਨੇ ਸਮੇਂ ਤੋਂ ਜੁੜੇ ਹੋਏ ਆ। ਬਹੁਤ ਪੁਰਾਣਾ ਕੰਮ ਹੈ ਇਤਰ ਦਾ ਤੇ ਬਹੁਤ ਮਹਿੰਗੇ ਜਿਹੜੇ ਦੁਬਈ ਦੇ ਇਤਰ ਆ ਉਹ ਵੀ ਵਿਕਦੇ ਆ ਤੇ ਬਾਈ ਖੁਦ ਤਿਆਰ ਕਰਦੇ ਕੇ ਵੇਚਦੇ ਆ ਜਿਹੜੇ, ਉਹ ਤਾਂ ਫਿਰ ਇੱਥੋਂ ਵਿਕਣੇ ਹੀ ਵਿਕਣੇ ਆ। ਤੇ ਬਾਈ ਜੀ, ਬਹੁਤ ਪਿਆਰ ਨਜ਼ਰ ਆ ਰਿਹਾ ਤੁਹਾਡੇ ਗ੍ਰਾਹਕਾਂ ਦਾ, ਤੁਹਾਡੇ ਦੋਸਤਾਂ ਦਾ, ਤੇ ਅੱਜ ਤੁਸੀਂ ਮੈਨੂੰ ਲੱਗਦਾ ਵੀ ਸੇਲ ਲਾਈ ਹੋਈ ਹੈ, ਤੇ ਪਹਿਲਾਂ ਵਾਲੇ ਰੇਟਾਂ ਦੇ ਵਿੱਚ ਤੇ ਅੱਜ ਵਾਲੇ ਰੇਟਾਂ ਦੇ ਵਿੱਚ ਕਿੰਨਾ ਕੁ ਫਰਕ ਹੈ ਜੀ?
ਬਈ ਜੀ, ਰੇਟਾਂ ਦੇ ਵਿੱਚ ਫਰਕ ਤਾਂ ਰੱਖਿਆ, ਪਰ ਕੁਆਲਿਟੀ 'ਚ ਫਰਕ ਨਹੀਂ ਰੱਖਿਆ ਅਸੀਂ ਕਦੇ। ਜੇ ਅੱਗੇ 600 ਦਾ 6 ml ਵੇਚਦੇ ਆ, ਅੱਜ ਅਸੀਂ 400 ਦਾ 6 ml ਵੇਚ ਰਹੇ ਹਾਂ ਬਰਥਡੇ ਕਰਕੇ, ਪਰ ਕੁਆਲਿਟੀ ਦੇ ਵਿੱਚ ਕਦੇ ਨਹੀਂ ਬਈ। ਕੁਆਲਿਟੀ ਅਸੀਂ ਉਹੀ ਦੇਵਾਂਗੇ, ਜਿਹੜਾ 600 ਦਾ ਅਤਰ ਦਿੱਤਾ ਉਹੀ ਕੁਆਲਿਟੀ ਦੇਵਾਂਗੇ, ਪਰ ਗਾਹਕਾਂ ਦਾ ਪਿਆਰ ਆ ਬਈ, ਤਾਂ ਹੀ ਆਉਂਦੇ ਨੇ, ਕੁਆਲਿਟੀ ਦੇ ਰਹੇ ਹਾਂ।
ਜੀ, ਤੇ ਇਹ ਜਿਹੜੀਆਂ ਆ ਮਹਿੰਗੀਆਂ ਮਹਿੰਗੀਆਂ ਆਕਰਸ਼ਿਤ ਜਿਹੜੀਆਂ ਪੈਕਿੰਗਾਂ ਹੁੰਦੀਆਂ ਹਨਾ, ਜਿਵੇਂ ਬੋਟਲਸ ਪਈਆਂ ਸਾਹਮਣੇ, ਤੇ ਅਤਰ ਇਹਨਾਂ ਦੇ ਵਿੱਚ ਹੀ ਜ਼ਿਆਦਾ ਅਸੀਂ ਵੇਖਿਆ ਵੀ ਬਹੁਤ ਸੋਹਣੀਆਂ ਇਹਨਾਂ ਦੀਆਂ ਪੈਕਿੰਗਸ ਹੁੰਦੀਆਂ। ਇਹ ਸੋਹਣੇ ਸੋਹਣੇ ਢਾਂਚੇ ਜਿਹੜੇ ਬੋਤਲਾਂ ਦੇ, ਇਹਦੇ ਪਿੱਛੇ ਕੀ ਰਾਜ ਹੁੰਦਾ ਜੀ?
ਬਈ ਜਿਹੜੀ ਚੀਜ਼ ਸੋਹਣੀ ਹੋਊਗੀ, ਜਿਹੜੀ ਦਿਖੂਗੀ, ਉਹੀ ਵਿਕੂਗੀ, ਹਨਾ। ਕਿਸੇ ਪਲਾਸਟਿਕ ਦੀ ਕੈਨੀ 'ਚ ਪਾ ਕੇ ਕਿਸੇ ਨੂੰ ਕੋਈ ਚੀਜ਼ ਦੇਵਾਂਗੇ, ਉਹ ਤਾਂ ਖਰੀਦੀ ਨਹੀਂ ਜਾਣੀ ਬਈ, ਹਨਾ। ਉਹ ਤਾਂ ਅਗਲੇ ਤੋਂ ਅਲੱਗ ਹੋਊਗਾ, ਯਾਰ 1600 ਦੀ ਚੀਜ਼ ਦੇਤੀ, ਪਾ ਕੇ ਤੁਸੀਂ ਕੈਨੀ 'ਚ ਦੇਤੀ ਪਲਾਸਟਿਕ ਦੀ।
ਬਿਲਕੁਲ ਸਰੋਤਿਓ, ਕਿਉਂਕਿ ਨਾ ਬਿਲਕੁਲ ਕਿਉਂਕਿ ਕਹਿੰਦੇ ਆ ਵੀ ਜੇ ਅੱਖਾਂ ਨੇ ਨਾ ਖਾਧਾ ਤਾਂ ਮੂੰਹ ਨੇ ਕੀ ਖਾਣਾ, ਹਨਾ? ਤਾਂ ਆਹ ਦੇਖੋ ਵੀ ਅੱਖਾਂ ਤੇ ਆਕਰਸ਼ਿਤ ਪੈਕਿੰਗ ਦੱਸਦੀ ਹੈ ਵੀ ਇਹਦਾ ਵਜਨ ਵੀ ਵਾਹਵਾ ਵਜਨ ਹੈ ਇਸ ਬੋਤਲ ਦਾ ਤੇ ਬਹੁਤ ਸੋਹਣੀ ਆਕਰਸ਼ਿਤ ਪੈਕਿੰਗ ਹੈ। ਤੇ ਇਹ ਕਿੰਨੀਆਂ ਆਕਰਸ਼ਿਤ ਪੈਕਿੰਗਸ ਬਾਈ ਕੋਲੇ ਪਈਆਂ ਜਿਹੜੀਆਂ ਇਹ ਪਸੰਦ ਕਰਦੇ ਆ ਲੈਣ ਵਾਲੇ ਤੇ ਦੂਰੋਂ ਦੂਰੋਂ ਖਰੀਦਣ ਆਉਂਦੇ ਆ ਬਾਈ ਕੋਲੋਂ। ਬਾਈ ਜੀ, ਜੇ ਗਾਹਕਾਂ ਦੇ ਕਾਰਵੇ ਦੀ, ਕਾਫਲੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਵੱਡਾ, ਕਿੱਥੋਂ ਕਿੱਥੋਂ ਗਾਹਕ ਆਉਂਦੇ ਆ ਜੀ?
ਬਈ ਸਾਰਾ ਏਰੀਆ ਹੀ ਆ ਆਪਣਾ ਕੋਲੇ, ਮੁਕਤਸਰ ਦੇ ਆਸੇ-ਪਾਸੇ ਜਿੰਨਾ ਵੀ ਏਰੀਆ ਬਈ, ਕੋਈ ਜਿੱਥੋਂ ਮਰਜ਼ੀ ਕਹਿ ਦੇਵੇ, ਜੇ ਤਾਂ ਨੇੜੇ ਤੇੜੇ ਦੇ ਏਰੀਆ ਬੱਸਾਂ ਤੇ ਫੜਾ ਦਈਦਾ ਇੱਥੇ ਨਾਲ ਦੀ ਨਾਲ, ਬੱਸ ਸਟੈਂਡ ਆਪਣੇ ਬਿਲਕੁਲ ਨਾਲ ਹੈ, ਤੇ ਨੇੜੇ ਤੇੜੇ ਦਾ ਏਰੀਆ ਤਾਂ ਅਸੀਂ ਬੱਸਾਂ 'ਚ ਹੀ ਕਵਰ ਕਰ ਲੈਂਦੇ ਹਾਂ। ਬਾਕੀ ਜਿਹੜੇ ਕੋਰੀਅਰ ਦੀ ਗੱਲ ਆ ਬਈ, ਉਹ ਤਾਂ ਜਿੱਥੋਂ ਮਰਜ਼ੀ, ਭਾਵੇਂ ਇੱਥੇ ਬੁਲਾ ਲਓ, ਭਾਵੇਂ ਆਊਟ ਆਫ ਸਟੇਸ਼ਨ, ਭਾਵੇਂ ਬਾਹਰਲੀ ਕੰਟਰੀਆਂ 'ਚ, ਜਿੱਥੇ ਮਰਜ਼ੀ, ਦੁਬਈ, ਕੈਨੇਡਾ, ਜਿੱਥੇ ਮਰਜ਼ੀ ਬੁਲਾ ਲਓ, ਉੱਥੇ ਅਤਰ ਚਲਿਆ ਜਾਂਦਾ ਆਪਣਾ।
ਜੀ, ਤੇ ਮਲਿਕ ਬ੍ਰਾਂਡ ਤੁਹਾਡਾ ਖੁਦ ਦਾ ਬ੍ਰਾਂਡ ਹੈ?
ਬਿਲਕੁਲ, ਆਪ ਦਾ ਬ੍ਰਾਂਡ ਆ ਬਈ ਜੀ ਆਪਣਾ। ਅਸੀਂ ਦੋਨੇ ਭਰਾ ਦੋਨੇ ਸੰਭਾਲ ਰਹੇ ਹਾਂ ਇਸ ਬ੍ਰਾਂਡ ਨੂੰ।
ਬਿਲਕੁਲ। ਤੇ ਬਾਈ ਜੀ, ਜਿਵੇਂ ਬਾਹਰਲੀਆਂ ਕੰਟਰੀਆਂ ਦੇ ਮਹਿੰਗੇ ਅਤਰ ਆ ਜਿਹੜੇ, ਜਿਵੇਂ ਦੁਬਈ ਦੀ ਗੱਲ ਕਰ ਲਈਏ ਆਪਾਂ, ਤੇ ਉੱਥੋਂ ਦੇ ਜ਼ਿਆਦਾ ਮਸ਼ਹੂਰ ਆ ਹਨਾ, ਲੋਕ ਜ਼ਿਆਦਾ ਪਸੰਦ ਕਰਦੇ ਆ, ਤੇ ਤੁਹਾਡੇ ਕੋਲੇ ਜ਼ਿਆਦਾ ਕਿਹੜੇ ਅਤਰਾਂ ਦੀ ਡਿਮਾਂਡ ਆਉਂਦੀ ਹੈ, ਕਸਟਮਰ ਕਿਹੜੇ ਜ਼ਿਆਦਾ?
ਸਭ ਤੋਂ ਜ਼ਿਆਦਾ ਮੇਰੇ ਕੋਲ ਬਾਦਸ਼ਾਹ ਅਤਰ ਦੀ ਡਿਮਾਂਡ ਆਉਂਦੀ ਹੈ, ਕਿਉਂਕਿ ਕਈ ਦੁਬਈ 'ਚ ਰਹਿ ਕੇ ਵੀ ਬੰਦੇ ਆ ਕੇ ਕਹਿੰਦੇ, ਯਾਰ ਉੱਥੇ ਸ਼ੇਖਾਂ ਦੇ ਅਤਰ ਲੱਗਿਆ ਹੁੰਦਾ ਯਾਰ, ਦੂਰ ਤੱਕ ਫਰੈਗਨੈਂਸ ਆਉਂਦੀ ਹੈ ਬਈ, ਉੱਦਾਂ ਦਾ ਕੋਈ ਅਤਰ ਦੇ ਦੇ ਸਾਨੂੰ ਵੀ। ਤਾਂ ਅਸੀਂ ਉਹਨਾਂ ਨੂੰ ਬਾਦਸ਼ਾਹ ਰੈਕਮੈਂਡ ਕਰਦੇ ਹਾਂ। ਤੇ ਆਪਣਾ ਸਭ ਤੋਂ ਜ਼ਿਆਦਾ ਜਾ ਰਿਹਾ ਇਸ ਟਾਈਮ ਕੈਨੇਡਾ, ਇਟਲੀ ਤੇ ਦੁਬਈ 'ਚ ਵੀ, ਦੁਬਈ ਤੋਂ ਹੀ ਆਉਂਦਾ, ਦੁਬਈ 'ਚ ਵੀ ਚਲਿਆ ਜਾਂਦਾ ਆਪਣਾ ਅਤਰ, ਉਹ ਹੈਗਾ ਬਾਦਸ਼ਾਹ। ਤੇ ਆਪਾਂ ਇੱਕ ਬ੍ਰਾਂਚ ਵੀ ਖੋਲ੍ਹਣ ਲੱਗੇ ਹਾਂ ਬਈ ਯੂਨੀਵਰਸਿਟੀ ਕੈਨੇਡਾ ਦੇ ਵੈਸਟ ਦੇ ਨਾਲ ਹੀ ਖੋਲ੍ਹਣ ਲੱਗੇ ਹਾਂ ਆਪਾਂ, ਤੇ ਆਪਣਾ ਭਾਣਜਾ ਜਿਹਨੂੰ ਆਪਾਂ ਉੱਥੇ ਬ੍ਰਾਂਚ ਖੋਲ੍ਹ ਕੇ ਦੇ ਰਹੇ ਹਾਂ ਆਹ ਅਤਰਾਂ ਦੀ, ਮਲਿਕ ਬ੍ਰਾਂਡ ਦੀ। ਉੱਥੇ ਵੀ ਮਲਿਕ ਬ੍ਰਾਂਡ ਹੀ ਹੋਊਗਾ ਆਪਣਾ।
ਜੀ, ਬਾਹਰਲੇ ਪਾਸੇ ਤੇ ਇਹ
ਜੀ, ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ।
ਜੀ। ਤਾਂ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਇਹਨਾਂ ਦਾ ਭਾਣਜਾ ਜਿਹੜਾ ਉਹਨੂੰ ਕੰਮ ਕਰਾਇਆ ਇਹਨਾਂ ਨੇ ਕੈਨੇਡਾ ਦੇ ਵਿੱਚ, ਇੱਕ ਬ੍ਰਾਂਚ ਜਿਹੜੀ ਉਹ ਮਲਿਕ ਬ੍ਰਾਂਡ ਦੇ ਨਾਂ ਤੇ ਕੈਨੇਡਾ ਦੇ ਵਿੱਚ ਵੀ ਬਾਈ ਜੀ ਹੋਰੀ ਖੋਲ ਰਹੇ ਆ। ਤਾਂ ਬਾਈ ਜੀ, ਆਪਾਂ ਭਾਣਜੇ ਨੂੰ ਤਾਂ ਕੰਮ ਕਰਵਾਤਾ, ਪਰ ਆਪਾਂ ਨੂੰ ਸੁਣਨ ਵਾਲੇ ਜਿਹੜੇ ਨੌਜਵਾਨ ਹੈ ਹਨਾ, ਜਿਹੜੇ ਇਸ ਪਾਸੇ ਇੰਟਰਸਟ ਰੱਖਦੇ ਆ, perfume ਆਪ ਮਹਿੰਗੇ ਮਹਿੰਗੇ ਵਰਤਦੇ ਵੀ ਆ ਤੇ ਗਾਂਹ ਵੇਚਣਾ ਚਾਹੁੰਦੇ ਆ, ਮੰਨ ਲਓ ਜੇ ਕਿਸੇ ਨੇ ਕੰਮ ਇਹ ਸ਼ੁਰੂ ਕਰਨਾ ਹੈ perfume ਦਾ, ਤਾਂ ਬਾਈ ਜੀ ਕਿਵੇਂ ਹੋ ਸਕਦਾ?
ਬਿਲਕੁਲ ਬਾਈ।
ਕਿੰਨਾ ਕੁ ਪੈਸਾ ਪਹਿਲਾਂ ਲੱਗ ਜਾਂਦਾ, ਇਨਵੈਸਟਮੈਂਟ ਕਿੰਨੀ ਕੁ ਹੋਣੀ ਪੈਂਦੀ ਹੈ?
ਦੇਖੋ ਬ੍ਰਦਰ, ਸਾਨੂੰ ਆਉਂਦੇ ਨੇ, ਮੰਨ ਕੇ ਚੱਲੋ ਕੋਈ ਦੁੱਧ ਆ, ਕੋਣੀ ਆ, ਆਸੇ ਪਾਸੇ ਦੇ ਏਰੀਏ ਦੇ ਬਹੁਤ, ਇੱਥੋਂ ਮੁਕਤਸਰ ਦੇ ਵੀ ਆਪਣੇ ਤੋਂ ਵੈਸੇ ਤੇ ਬਾਹਰਲੇ ਏਰੀਏ 'ਚ ਵੀ ਬਹੁਤ ਆ ਰਹੇ ਨੇ, ਵੀ ਬੰਦਾ ਕੰਟੈਕਟ ਕਰਦਾ ਵੀ ਬਾਈ ਜੀ ਅਸੀਂ ਅਤਰਾ ਰੱਖਣਾ ਚਾਹੁੰਦੇ ਹਾਂ, ਅਤਰ ਰੱਖਣਾ ਚਾਹੁੰਦੇ ਹਾਂ, ਤਾਂ ਅਸੀਂ 25-25 ml ਦੀ ਪੈਕਿੰਗ ਹੈ ਜਿੰਨੇ ਵੀ ਅਤਰਾਂ ਦੀ ਉਹਨਾਂ ਨੂੰ ਭੇਜ ਦਿੰਦੇ ਹਾਂ। ਬਾਈ ਜੀ ਤੁਸੀਂ ਦੇਖੋ ਇੱਥੇ ਤੁਹਾਡੇ ਕਿਸ ਹਿਸਾਬ ਨਾਲ ਨਿਕਲਦਾ, ਕਿਸ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਜੇ ਕੋਈ ਸ਼ੀਸ਼ੀਆਂ ਵੀ ਮੰਗਦਾ, ਅਸੀਂ ਸ਼ੀਸ਼ੀਆਂ ਵੀ ਪ੍ਰੋਵਾਈਡ ਕਰਦੇ ਹਾਂ, ਸਾਰਾ ਸਮਾਨ ਪ੍ਰੋਵਾਈਡ ਕਰਦੇ ਹਾਂ ਉਹਨਾਂ ਨੂੰ। ਤੇ ਬਹੁਤ ਘੱਟ ਖਰਚੇ ਦੇ ਵਿੱਚ, ਬਹੁਤ ਘੱਟ ਖਰਚੇ ਦੇ ਵਿੱਚ ਕਹਿ ਸਕਦੇ ਹਾਂ ਵਧੀਆ ਮੁਨਾਫਾ ਕਮਾ ਸਕਦਾ ਬੰਦਾ।
ਜੀ, ਤੇ ਇਹ ਜੀ ਬਹੁਤ ਘੱਟ ਖਰਚਾ, ਤਾਂ ਵੀ ਕਿੰਨਾ ਕੁ ਬਾਈ ਜੀ, ਇਹ ਜ਼ਰੂਰ ਦੱਸੋ।
ਉਹ ਬਈ ਰਹਿਣ ਦੋ, ਜੇ ਸਾਰਾ ਕੁਝ ਭੇਦ ਖੋਲ ਤਾਂ ਵੈਸਾ ਫਿਰ ਤਾਂ। ਹਾਂ, ਬਹੁਤ ਘੱਟ ਖਰਚਾ ਹੈ ਨਾ, ਘੱਟ ਖਰਚੇ ਦੇ ਵਿੱਚ ਵਧੀਆ ਆਪਣਾ ਬੰਦਾ ਰੋਜ਼ਗਾਰ ਆ ਜਿਹੜਾ ਚਲਾ ਸਕਦਾ, ਇੰਨਾ ਆਪਾਂ ਕਹਿ ਸਕਦੇ
ਜੀ ਜੀ, ਮਤਲਬ ਘੱਟ ਖਰਚੇ ਦੇ ਵਿੱਚ ਕੰਮ, ਬਹੁਤ ਵੱਡੀ ਇਨਵੈਸਟਮੈਂਟ ਨਹੀਂ ਕਰਨੀ ਪੈਂਦੀ ਗੀ।
ਹਾਂ।
ਤਾਂ ਬਾਈ ਜੀ, ਇਨਵੈਸਟਮੈਂਟ ਦੇ ਨਾਲ ਨਾਲ ਇਹ ਹੁੰਦਾ ਵੀ ਕੋਈ ਕਿੱਤਾ ਤਾਂ ਹੀ ਕਾਮਯਾਬ ਹੋ ਸਕਦਾ ਜੇ ਉਹਦੇ ਤੋਂ ਚੰਗੀ ਆਮਦਨ ਹੋਵੇ, ਹਨਾ?
ਬਿਲਕੁਲ
ਤਾਂ ਜਿਵੇਂ ਹੁਣ ਤੁਹਾਡਾ ਇੱਥੇ ਤਾਮਝਾਮ ਬਹੁਤ ਵੱਡਾ ਹੈ, ਬਹੁਤ ਵੱਡੇ ਪੱਧਰ ਤੇ ਤੁਸੀਂ ਕੰਮ ਕਰ ਰਹੇ ਹੋ ਤੇ ਤੁਹਾਡਾ ਨਾਮ ਵੀ ਬੜਾ ਮੀਡੀਆ ਤੇ, ਹਨਾ?
ਬਿਲਕੁਲ ਬਿਲਕੁਲ।
ਤਾਂ ਬਾਈ ਜੀ ਇਹ ਦੱਸੋ ਵੀ ਆਪਾਂ ਜੇ ਤੁਸੀਂ ਮਹੀਨੇ ਦੀ ਲਾ ਲਈਏ, ਇੱਕ ਦਿਨ ਦੀ ਲਾ ਲਈਏ, ਤਾਂ ਕਿੰਨੀ ਕੁ ਕਮਾਈ ਜਿਹੜੀ ਇਸ ਕੰਮ ਤੋਂ ਆਪਾਂ ਕਰ ਲੈਂਦੇ?
ਬਈ ਜੇ ਇਹ ਦੱਸਣ ਲੱਗੇ ਤਾਂ ਕੰਮ ਇਨਕਮ ਟੈਕਸ ਵਾਲਿਆਂ ਨੇ ਛਾਪਾ ਨਾ ਮਾਰ ਦੇਣ ਕਿਤੇ।
ਮਤਲਬ ਜੇ ਇਨਕਮ ਟੈਕਸ ਤੋਂ ਡਰਦੇ ਆ ਬਾਈ ਜੀ, ਤਾਂ ਸਮਝ ਲਓ ਵੀ ਆਮਦਨ ਵਧੀਆ ਕਰ ਰਹੇ ਆ, ਹਨਾ, ਇਸ ਕਿੱਤੇ ਦੇ ਵਿੱਚੋਂ।
ਇਹ ਤੁਹਾਡੇ ਸਾਹਮਣੇ ਆ ਬਈ।
ਤੇ ਸਾਹਮਣੇ ਆਪਾਂ ਨੂੰ ਗ੍ਰਾਹਕਾਂ ਦੀ ਭੀੜ ਵੀ ਦੱਸਦੀ ਹੈ ਵੀ ਕਮਾਈ ਹੁੰਦੀ ਹੈ ਜੇ ਅਸੀਂ ਮਿਹਨਤ ਕਰੀਏ। ਬਾਈ ਮਲਕ ਹੋਰਾਂ ਨੇ ਮਿਹਨਤ ਕੀਤੀ ਹੈ, ਇਸ ਕਿੱਤੇ ਨੂੰ ਉੱਪਰ ਲੈ ਕੇ ਗਏ ਹੈ। ਜੇ ਬਾਹਰਲੀਆਂ ਕੰਟਰੀਆਂ ਵਿੱਚ ਵੀ ਬ੍ਰਾਂਚ ਖੁੱਲ ਰਹੀ ਹੈ ਤਾਂ ਇਹਦੇ ਪਿੱਛੇ ਵਧੀਆ ਚੰਗੀ ਕਮਾਈ ਹੈ। ਤਾਂ ਇਸ ਕਰਕੇ ਜਿਹੜੀ ਇਹ ਕੰਮ ਜੇ ਕੋਈ ਨੌਜਵਾਨ ਸਾਨੂੰ ਸੁਣਨ ਵਾਲਾ ਕਰਨਾ ਚਾਹੁੰਦਾ ਹੈ ਤਾਂ ਬਾਈ ਮਲਿਕ ਜੀ ਉਹਨਾਂ ਦੀ ਮਦਦ ਵੀ ਪੂਰੀ ਕਰਨਗੇ।
ਬਿਲਕੁਲ ਕਰਾਂਗੇ ਬਈ।
ਜੇ ਤੁਸੀਂ ਮਲਿਕ ਬ੍ਰਾਂਡ ਵੇਚਣਾ, ਦੁਬਈ ਤੋਂ ਮਹਿੰਗੇ ਲਿਆ ਕੇ ਇਹ ਤਾਂ ਇੱਥੇ ਸੇਲ ਕਰਨੇ ਆ, ਤਾਂ ਉਹਦੇ ਵਿੱਚ ਵੀ ਬਾਈ ਜੀ ਮਦਦ ਕਰਨਗੇ। ਤੁਸੀਂ ਰੱਖ ਕੇ ਵੇਚ ਸਕਦੇ ਹੋ, ਬਾਈ ਜੀ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਬਿਨਾਂ ਕਿਸੇ ਸ਼ੱਕ ਕਮਾਈ ਇਸ ਧੰਦੇ ਦੇ ਵਿੱਚ ਚੰਗੀ ਹੈ।
ਬਿਲਕੁਲ।
ਜੀ। ਤਾਂ ਜੇਕਰ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ, ਕਿਸੇ ਨੇ ਖਰੀਦਣਾ ਹੈ ਮੰਨ ਲਓ, ਜਾਂ ਇੱਧਰੋਂ ਹੀ ਤੁਹਾਡੇ ਕੋਲੋਂ ਹੀ ਗਿਫਟ ਪੈਕ ਕਰਾ ਕੇ ਕਿਸੇ ਸੱਜਣ ਮਿੱਤਰ ਨੂੰ ਭੇਜਣਾ ਹੈ, ਤਾਂ ਇਹ ਦੱਸੋ ਜੀ ਵੀ ਉਹ ਤੁਹਾਡੇ ਨਾਲ ਸੰਪਰਕ ਕਿਵੇਂ ਕਰੇ ਆਪਣਾ। ਜੇ ਤੁਸੀਂ ਸੋਸ਼ਲ ਮੀਡੀਆ ਤੋਂ ਉਸ ਪੇਜ, ਉਸ ਫੇਸਬੁੱਕ ਪੇਜ ਦਾ ਵੀ ਤੁਸੀਂ ਐਡਰੈਸ ਦਿਓ ਸਾਨੂੰ ਤੇ ਆਪਦਾ ਇੱਕ ਸੰਪਰਕ ਨੰਬਰ ਜ਼ਰੂਰ ਛੱਡੋ ਤਾਂ ਕਿ ਜੋ ਸਰੋਤੇ ਸਾਡੇ ਜੋ ਸਾਡੇ ਸੁਣਨ ਵਾਲੇ ਹੈਗੇ ਆ, ਤਾਂ ਉਹ ਤੁਹਾਡੇ ਨਾਲ ਸੰਪਰਕ ਸਾਧ ਸਕਣ।
ਸਭ ਤੋਂ ਪਹਿਲਾਂ ਬਈ ਆਪਣਾ ਇੰਸਟਾਗ੍ਰਾਮ ਆਈਡੀ ਹੈ, ਇੰਸਟਾਗ੍ਰਾਮ ਆਈਡੀ ਤੇ ਸਾਨੂੰ ਮੈਸੇਜ ਕਰੋ। ਜਿਹਨੇ ਕੋਈ ਵੀ ਕੰਮ ਕਰਨਾ ਜਾਂ ਅਤਰ ਲੈਣਾ, ਜਿੱਥੇ ਵੀ ਮੰਗਵਾਉਣਾ, ਅਸੀਂ ਇੰਸਟਾਗ੍ਰਾਮ ਆਈਡੀ ਤੋਂ ਤੁਹਾਡਾ ਮੈਸੇਜ ਚੱਕਾਂਗੇ, ਪਿਕ ਕਰਾਂਗੇ, ਜਿਹੜਾ ਮਰਜ਼ੀ, ਭਾਵੇਂ ਮੇਰਾ ਵੱਡਾ ਬ੍ਰਦਰ ਭਾਵੇਂ ਮੈਂ, ਠੀਕ ਹੈ ਨਾ, ਆਈਡੀ ਤੋਂ ਚੱਕਾਂਗੇ। ਇੰਸਟਾਗ੍ਰਾਮ ਆਈਡੀ ਹੈ ਮਲਿਕ perfume 2022। 2022 'ਚ ਅਸੀਂ ਇੱਥੇ ਸ਼ੁਰੂ ਕੀਤਾ ਬਈ ਕੰਮ, ਪਹਿਲਾਂ ਆਪਣਾ ਉੱਧਰ ਸੀ ਕੰਮ, ਤੇ ਮਲਿਕ perfume 2022 ਆਪਣਾ ਆਈਡੀ ਹੈ, ਸਭ ਉੱਪਰ ਹੀ ਆ ਜਾਂਦਾ ਹੈ। ਤੇ ਫੇਸਬੁੱਕ ਆਈਡੀ ਵੀ ਮਲਿਕ ਬ੍ਰਾਂਡ ਦੇ ਨਾਂ ਤੇ ਆ ਬਈ, ਤੇ YouTube ID ਵੀ ਮਲਿਕ ਬ੍ਰਾਂਡ ਦੇ ਨਾਂ ਤੇ ਆ। ਉੱਥੇ ਕਨੈਕਟ ਕਰੋ ਸਾਨੂੰ, ਮੈਸੇਜ ਸਿੱਟੋ, ਜਿੱਥੇ ਕਹੋਗੇ ਅਸੀਂ ਉੱਥੇ ਪਾਰਸਲ ਕਰ ਦਾਂਗੇ।
ਜੀ ਬਿਲਕੁਲ ਜੀ, ਇਹਨਾਂ ਜੋ ਐਡਰੈਸ ਜਿਹੜਾ ਸੋਸ਼ਲ ਮੀਡੀਆ ਦਾ ਦਿੱਤਾ ਹੋਇਆ ਬਾਈ ਮਲਕ ਹਰਾਂ ਨੇ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ, ਬਾਈ ਜੀ ਨਾਲ ਗੱਲ ਵੀ ਕੀਤੀ ਜਾ ਸਕਦੀ ਹੈ ਵੀ ਅਸੀਂ ਇਹ ਧੰਦਾ ਕਿਵੇਂ ਸ਼ੁਰੂ ਕਰ ਸਕਦੇ ਹਾਂ। ਕੁਝ ਹੋਰ ਬਰੀਕੀਆਂ ਤੁਸੀਂ ਇਸ ਕੰਮ ਬਾਰੇ ਸਮਝਣੀਆਂ ਹੋਣ ਤਾਂ ਉਹ ਵੀ ਸਮਝੀਆਂ ਜਾ ਸਕਦੀਆਂ। ਇੱਕ ਗੱਲ ਜਾਣਕਾਰੀ ਦੇ ਵਿੱਚ ਵਾਧਾ ਕਰ ਦਿਓ ਵੀ ਕਈ ਵਾਰੀ ਲੋਕ ਜਾਂ ਕਈ ਵਾਰੀ ਸੱਜਣ ਮਿੱਤਰ ਕੋਈ perfume ਖਰੀਦਣ ਚਲਾ ਜਾਂਦਾ ਹੈ, ਤਾਂ ਇਹ ਕੋਈ ਪਹਿਚਾਣ ਹੁੰਦੀ ਹੈ ਵੀ ਉਹਨੂੰ ਪਤਾ ਲੱਗ ਜੇ ਵੀ ਇਹ perfume ਕੀ ਹੈ, ਸਹੀ ਕੀ ਹੈ perfume, ਵੀ ਕਿਵੇਂ ਪਹਿਚਾਣ ਕਰੇ ਉਹ ਵੀ ਇਹ perfume ਹੈ ਜਿਹੜਾ ਉਹ ਬਿਲਕੁਲ ਸਹੀ ਹੈ, ਇਹ ਸਕਿਨ ਵਾਸਤੇ ਜਿਹੜਾ ਹੈਗਾ ਉਹ ਗਲਤ ਨਹੀਂ ਹੈਗਾ ਗਾ, ਹਨਾ? ਮਤਲਬ ਉਹਦੀ ਪਹਿਚਾਣ ਦੱਸੋ ਸਾਨੂੰ ਸਹੀ ਕੀ ਹੈ, ਵੀ ਜੇ ਕੋਈ ਅਸੀਂ ਮਲਿਕ ਕੋਲੇ ਨਹੀਂ ਖੜੇ ਕਿਉਂਕਿ ਤੁਸੀਂ ਭਰੋਸੇਮੰਦ ਉਹ ਬਿਜ਼ਨਸਮੈਨ ਹੋ ਕਿ ਤੁਹਾਡੇ ਕੋਲੇ ਇੱਥੇ ਲੋਕਾਂ ਦਾ ਭਰੋਸਾ ਹੈ, ਤੁਸੀਂ ਜਿਹੜੀ ਚੀਜ਼ ਦਿੱਤੀ ਅਸੀਂ ਅੱਖਾਂ ਬੰਦ ਕਰਕੇ ਵੀ ਲੈ ਜਾਂਗੇ, ਪਰ ਜੇ ਕਿਤੋਂ ਵੀ ਹੋਰ ਲੈਣਾ ਕਿਸੇ ਸੱਜਣ ਮਿੱਤਰ ਨੇ ਤਾਂ ਉਹ ਪਹਿਲੀ ਗੱਲ ਲਵੇ ਕਿਹੜਾ perfume, ਦੂਜੀ ਗੱਲ ਉਹਦੀ ਪਛਾਣ ਕੀ ਹੈ ਵੀ ਉਹ ਵਧੀਆ ਹੈ।
ਓਕੇ ਬਈ। ਸਭ ਤੋਂ ਪਹਿਲਾਂ ਤਾਂ ਬਈ ਜਿਹੜਾ ਅਤਰ ਹੈ ਇਹ ਓਇਲੀ ਬੇਸ ਹੋਣਾ ਚਾਹੀਦਾ ਹੈ, ਆਪਣੇ ਸਰੀਰ ਤੇ ਲੱਗੇ ਤੇ ਆਪਾਂ ਨੂੰ ਪਤਾ ਲੱਗੇ ਵੀ ਜਿਵੇਂ ਓਇਲ ਲਾਇਆ ਆਪਾਂ ਨੇ, ਹਨਾ, ਪਲਸ ਪੁਆਇੰਟ ਤੇ ਲੱਗਦਾ ਜਦੋਂ ਆਪਾਂ ਨੂੰ ਆਪ ਹੀ ਪਤਾ ਲੱਗ ਜਾਂਦਾ ਹੈ। ਸਭ ਤੋਂ ਪਹਿਲਾਂ ਸਕਿਨ ਨਹੀਂ ਮੱਚਣੀ ਚਾਹੀਦੀ, ਜਦੋਂ ਸਕਿਨ ਮੱਚ ਗਈ ਤਾਂ ਸਮਝ ਲਓ ਉਹਦੇ 'ਚ ਅਲਕੋਹਲ ਹੈ, ਠੀਕ ਹੈ। ਤੇ ਟੋਟਲੀ ਬ੍ਰਾਂਡ ਲਵੋ, ਕੋਈ ਇੱਦਾਂ ਦਾ ਜੇ ਕੋਈ ਪਾਣੀ ਮਿਲਾ ਕੇ ਦੇ ਰਿਹਾ ਜਾਂ ਹਨਾ ਤੁਹਾਡੇ ਸਾਹਮਣੇ, ਜਾਂ ਕੋਈ ਤੁਹਾਨੂੰ ਅਲਕੋਹਲ ਵਾਈਟ ਵਾਟਰ ਕਹਿ ਕੇ ਹਨਾ ਅਲਕੋਹਲ ਪਾ ਕੇ ਦੇ ਰਿਹਾ, ਉਹ ਚੀਜ਼ ਨਾ ਲਓ, ਓਇਲੀ ਬੇਸ ਲਵੋ ਬਈ। ਓਇਲੀ ਮੰਨ ਕੇ ਚੱਲੋ ਬਾਹਰੋਂ ਸਾਡੇ ਕੋਲ ਕੋਈ ਆਉਂਦਾ ਵੀ ਹੈ, ਜਿਹੜਾ ਬੰਦਾ ਯੂਜ਼ ਕਰਦਾ perfume ਅਤਰ, ਉਹ ਇੱਥੇ ਖੁਸ਼ਬੂ ਦੇਖਣ ਸਾਰ ਹੀ ਕਹਿ ਦਿੰਦਾ ਬਈ ਹਾਂ ਵਾਕਈ ਜੇ ਬਲੂ ਸ਼ਨੈਲ ਆ ਤਾਂ ਬਲੂ ਸ਼ਨੈਲ ਹੀ ਨਿਕਲੂਗਾ, ਜੇ ਗੁੱਚੀ ਫਲੋਰਾ ਤਾਂ ਗੁੱਚੀ ਫਲੋਰਾ ਹੀ ਨਿਕਲੂਗਾ। ਮਸ਼ਕ ਸਫੀ ਹੈ, ਮਸ਼ਕ ਸਫੀ ਦੇ ਰਿਵਿਊ ਬਈ ਸਾਡੇ ਕੋਲੇ ਜੇ ਤੁਸੀਂ ਓਰੀਜਨਲ ਨਸੀਮ ਕੰਪਨੀ ਦਾ ਜਿਹੜਾ ਹਰਭਜਨ ਭੱਜੀ ਐਡ ਕਰਦਾ ਹੈ ਨਾ, ਉਹ 1200 ਦਾ 1100 ਦਾ 6 ml ਮਿਲਦਾ ਮਾਰਕੀਟ ਦੇ ਵਿੱਚ, ਅਸੀਂ ਇੱਥੇ 600 ਦਾ 6 ml ਦੇ ਰਹੇ ਹਾਂ ਤੇ ਕੁਆਲਿਟੀ ਉਹਦੇ ਨਾਲੋਂ ਡਬਲ। ਜੇ ਉਹਦੀ ਲਾਸਟਿੰਗ 4 ਦਿਨ 4 ਘੰਟਿਆਂ ਦੀ ਹੈ ਤੇ ਆਪਣੇ 2 ਦਿਨਾਂ ਦੀ ਲਾਸਟਿੰਗ ਆਪਾਂ ਲਿਖ ਕੇ ਦੇਵਾਂਗੇ ਉਹਦੀ।
ਜੀ, ਤੇ ਅੱਜ ਤੁਹਾਡਾ ਜਨਮ ਦਿਨ ਹੈ ਤੇ ਇਹ ਅੱਜ ਜਨਮ ਦਿਨ ਤੁਸੀਂ ਨੋਟ ਕਰ ਸਕਦੇ ਹੋ ਕਿਉਂਕਿ ਅੱਜ ਹੈਗਾ 12 ਜੂਨ ਤੇ 12 ਜੂਨ ਨੂੰ ਬਾਈ ਜੀ ਹੋਰਾਂ ਦਾ 12 ਜੂਨ ਨੂੰ ਬਾਈ ਜੀ ਹੋਰਾਂ ਦਾ ਜਨਮ ਦਿਨ ਹੁੰਦਾ ਤੇ ਇਹ ਜਨਮ ਦਿਨ ਤੇ ਵਿਸ਼ੇਸ਼ ਵਿਸ਼ੇਸ਼ ਰੂਪ ਦੇ ਵਿੱਚ ਸੇਲ ਲਾਉਂਦੇ ਆ, ਜਿਹਦੇ ਵਿੱਚ ਅਤਰ ਦੇ ਰੇਟ ਹੈਗੇ ਜਿਹੜੇ ਉਹ ਬਹੁਤ ਘੱਟ ਕਰਕੇ ਇਹ ਆਪਦੇ ਗਾਹਕਾਂ ਨੂੰ ਇਸ ਪਾਰਟਿਕੂਲਰ ਦਿਨ ਤੇ ਖੁਸ਼ ਕਰਦੇ ਆ, ਜਾਂ ਕਹਿ ਲਈਏ ਵੀ ਇਹਨਾਂ ਵੱਲੋਂ ਗਿਫਟ ਹੁੰਦੇ ਆ।
12, ਹਾਂ, 12 ਜੂਨ।
ਤਾਂ ਬਾਈ ਜੀ, ਇਹ ਦਿਨ ਹੈ ਜਿਹੜਾ ਉਹ ਆਏ ਵਾਰੀ ਆਏ ਸਾਲ ਅਸੀਂ ਕਹਿੰਦੇ ਆ ਵੀ ਤੁਹਾਡੀ ਉਮਰ ਹਜ਼ਾਰਾਂ ਸਾਲ ਹੋਵੇ ਤੇ ਇਹ ਸੇਲ ਮੇਲਾ ਜਿਹੜਾ ਇਸ ਤਰ੍ਹਾਂ ਲੱਗਦਾ ਰਹੇ ਆਏ ਸਾਲ, ਹਨਾ?
ਬਿਲਕੁਲ ਬਿਲਕੁਲ
ਤੇ ਆਏ ਸਾਲ ਇਹ 12 ਜੂਨ ਨੂੰ ਲੱਗਿਆ ਹੀ ਕਰੂਗਾ।
ਲੱਗਿਆ ਕਰੂਗਾ, ਭਾਵੇਂ ਬੁੜੀਆਂ ਹੱਡੀਆਂ ਹੋ ਜਾਣ ਬਈ, ਇਹ ਜਿੰਨਾ ਤੱਕ ਕਬਰਾਂ 'ਚ ਨਹੀਂ ਨਾ ਜਾਣਾ ਉਹਨਾਂ ਤੱਕ ਇਹ ਲੱਗੂ ਹੀ ਲੱਗੂਗਾ।
ਚਲੋ, ਸਾਡੀਆਂ ਦੁਆਵਾਂ ਬਾਈ ਮਲਕ ਹੋਰਾਂ ਦੇ ਨਾਲ ਹੈ ਕਿ ਇਹ ਇਸ ਕੰਮ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੈ ਜਿਹੜੀ ਉਹ ਕਰਨ, ਤੇ ਗਾਹਕਾਂ ਦਾ, ਭੀੜ ਦਾ, ਇੱਥੇ ਇਕੱਠ ਦਾ ਸਾਨੂੰ ਦੱਸ ਰਹੇ ਆ ਵੀ ਕਿੰਨਾ ਪਿਆਰ ਹੈ ਮਲਿਕ ਬ੍ਰਾਂਡ ਦੇ ਨਾਲ ਲੋਕਾਂ ਦਾ ਤੇ ਕਿੰਨਾ ਵਿਸ਼ਵਾਸ ਹੈ ਕਿ ਇੱਥੋਂ ਵਿਕਦੇ ਆ। ਤੇ ਤੁਸੀਂ ਇਹ ਜਾਣਕਾਰੀ ਬਟੋਰ ਕੇ ਬਾਈ ਜੀ ਹੋਰਾਂ ਨਾਲ ਜੁੜ ਕੇ ਜਾਂ ਕਿਤੋਂ ਵੀ ਇਹ ਕਿੱਤਾ ਚਲਾ ਸਕਦੇ ਹੋ। ਘੱਟ ਇਨਵੈਸਟਮੈਂਟ ਦੇ ਨਾਲ ਚੱਲਣ ਵਾਲਾ ਕਿੱਤਾ ਤੇ ਵਧੀਆ ਕਮਾਈ ਹੋਣ ਵਾਲੀ ਹੈ। ਬਾਬਾ ਜੀ, ਇੱਕ ਜਾਣਕਾਰੀ ਹੋਰ, ਅੱਜ ਮੈਂ ਇਹ ਨਹੀਂ ਪੁੱਛ ਰਿਹਾ ਤੁਹਾਨੂੰ ਵੀ ਅੱਜ ਕਿੰਨੇ ਪੈਸੇ ਵੱਟ ਲਏ, ਮੈਂ ਇਹ ਪੁੱਛ ਰਿਹਾ ਵੀ 6 ml ਤੁਸੀਂ ਜਿਵੇਂ ਸੇਲ ਕਰਦੇ ਹੋ ਤੇ ਅੱਜ ਹੁਣ ਤੱਕ ਮੰਨ ਲਓ ਵੀ ਹਜੇ ਸਮਾਂ ਮੈਨੂੰ ਲੱਗਦਾ ਵੀ 5 ਵਜੇ ਆ, ਤੇ ਕਿੰਨੇ ਕੁ ml ਹੈ ਜਿਹੜਾ ਹੁਣ ਤੱਕ ਦਾ ਸੇਲ ਹੋ ਗਿਆ ਹੁਣ?
ਹੂੰ ਬਈ ਖਾਲੀ ਹੋ ਗਏ ਕੰਟੇਨਰ, ਖਾਲੀ ਹੋ ਗਏ ਸਾਰੇ। ਕਈ ਕਸਟਮਰ ਮੇਰੇ ਕਾਪੀ ਤੇ ਆਰਡਰ ਹੀ ਲਿਖ ਰਹੇ ਆ ਬਸ ਵੀ ਕੱਲ੍ਹ ਨੂੰ ਦੇ ਦਾਂਗੇ ਜਾਂ ਪਰਸੋਂ ਦੇ ਦਾਂਗੇ, ਇਹੀ ਰੇਟ 'ਚ ਦੇਵਾਂਗੇ, ਪਰ ਬਾਈ ਬਸ ਕਾਪੀ ਭਰੀ ਜਾਂਦੀ ਆ ਹੁਣ ਤਾਂ, ਕੰਟੇਨਰ ਤਾਂ ਸਾਰੇ ਖਾਲੀ ਕਰਤੇ ਅਸੀਂ।
ਜੀ ਬਿਲਕੁਲ ਜੀ, ਵਿਕਦੀ ਆ ਚੀਜ਼ ਦੋਸਤੋ, ਜੇ ਤੁਸੀਂ ਇਸ ਕਿੱਤੇ ਨਾਲ ਜੁੜ ਸਕਦੇ ਹੋ ਤਾਂ ਮੈਨੂੰ ਲੱਗਦਾ ਵਧੀਆ ਕਮਾਈ ਹਾਸਲ ਕਰ ਸਕਦੇ ਹੋ। ਬਾਈ ਜੀ, ਤੁਸੀਂ ਤਮਾਮ ਜਾਣਕਾਰੀਆਂ ਆਪਦੇ ਕਿੱਤੇ ਦੇ ਪ੍ਰਤੀ, ਠੀਕ ਹੈ, ਤੇ ਨੌਜਵਾਨਾਂ ਨੂੰ ਦਿੱਤੀਆਂ, ਤੁਹਾਡਾ ਚੈਨਲ Punjab ਵਾਲੇ podcast ਤੋਂ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਾਈ, ਬਹੁਤ ਧੰਨਵਾਦ, ਧੰਨਵਾਦ।
ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ।
ਸ਼ੁਕਰੀਆ ਬਾਈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਜੀ ਤਾਂ ਦੋਸਤੋ, ਇਹ ਸੀ ਜ਼ਿਲ੍ਹਾ Sri Muktsar Sahib ਤੋਂ ਮਲਿਕ ਬ੍ਰਾਂਡ ਦੇ ਨਾਂ ਹੇਠ ਮਲਿਕ ਖਾਨ, ਜੋ perfume, ਅਤਰ, ਇਤਰ ਵੇਚਦੇ ਆ। ਤੇ ਇਸ ਸਾਰੇ ਕਾਸੇ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦਾ ਸਾਡਾ ਮੋਟਿਵ, ਸਾਡਾ ਮਨੋਰਥ ਇਹੀ ਹੈ ਕਿ ਕੋਈ ਵੀ ਨੌਜਵਾਨ, ਇਹ ਨੌਜਵਾਨ ਨੇ, ਦੋਨੇ ਭਰਾ ਨੇ ਤੇ ਵਧੀਆ ਕੰਮ ਕਰਦੇ ਨੇ, ਕੋਈ ਤੁਹਾਡੇ ਵਿੱਚੋਂ ਵੀ ਸਾਡਾ ਸੱਜਣ ਮਿੱਤਰ ਭਰਾ ਇਸ ਕੰਮ ਨੂੰ ਘੱਟ ਇਨਵੈਸਟਮੈਂਟ, ਭਾਵ ਕਿ ਘੱਟ ਖਰਚਾ ਕਰਕੇ ਕੰਮ ਸ਼ੁਰੂ ਕਰ ਸਕਦਾ ਹੈ। ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਇਹ ਜ਼ਰੂਰ ਸਾਡੇ ਤੱਕ ਆਪਣੀ ਪ੍ਰਤੀਕਿਰਿਆ ਪਹੁੰਚਾਉਣਾ, ਚੈਨਲ Punjab Aala Podcast ਦੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ। ਇੰਨੀਆਂ ਜਾਣਕਾਰੀਆਂ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਤੇ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।